ਅੱਜ ਡੀਸੀ ਦਫ਼ਤਰ ਫਾਜ਼ਲਕਾ ਵਿਖੇ ਡਿਪਟੀ ਕਮਿਸ਼ਨਰ ਮੈਡਮ ਅਮਰਪ੍ਰੀਤ ਕੌਰ ਸੰਧੂ ਅਤੇ ਪੱਤਰਕਾਰਾਂ ਦੀ ਹੋਈ ਮੀਟਿੰਗ ਦੌਰਾਨ ਬੀਤੇ ਸਮੇਂ ਤੋਂ ਚੱਲਦੀ ਆ ਰਹੀ ਨਾਰਾਜ਼ਗੀ ਅੱਜ ਖਤਮ ਹੋਈ ਹੈ ਇਸ ਦੌਰਾਨ ਡੀਸੀ ਮੈਡਮ ਵੱਲੋਂ ਪੱਤਰਕਾਰਾਂ ਨੂੰ ਬਣਦਾ ਮਾਨ ਸਤਕਾਰ ਦੇਣ ਦਾ ਭਰੋਸਾ ਦਿਵਾਇਆ ਗਿਆ ਇਸ ਦੌਰਾਨ ਉਹਨਾਂ ਦੇ ਵੱਲੋਂ ਪੱਤਰਕਾਰਾਂ ਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਇਆ ਗਿਆ ਕਿ ਉਹ ਅੱਗੇ ਆਪਦੇ ਭੂਇਕ ਵਿੱਚ ਕਿਸੇ ਤਰ੍ਹਾਂ ਦੀ ਵੀ ਪੱਤਰਕਾਰ ਭਾਈਚਾਰੇ ਨੂੰ ਮੁਸ਼ਕਲ ਨਹੀਂ ਆਉਣ ਦੇਣਗੇ ਉਹਨਾਂ ਨੇ ਕਿਹਾ ਕਿ ਮੀਡੀਆ ਲੋਕਤੰਤਰ ਦਾ ਚੌਥਾ ਥੰਮ ਹੈ ਇਸ ਲਈ ਮੀਡੀਆ ਤੋਂ ਬਿਨਾ ਪ੍ਰਸ਼ਾਸਨ ਆਪਣੇ ਕੰਮ ਕਰਨ ਵਿੱਚ ਕਾਮਯਾਬ ਨਹੀਂ ਹੋ ਸਕਦਾ ਜਿਸ ਕਰਕੇ ਪੱਤਰਕਾਰ ਭਾਈਚਾਰੇ ਦੇ ਲਈ ਉਹਨਾਂ ਦੇ ਦਫ਼ਤਰ ਦੇ ਦਰਵਾਜ਼ੇ ਹਮੇਸ਼ਾ ਖੁੱਲੇ ਰਹਿਣਗੇ ਇਸ ਮੌਕੇ ਐਸਐਸਪੀ ਫਾਜ਼ਲ ਕਾ ਸਰਦਾਰ ਗੁਰਮੀਤ ਸਿੰਘ ਨੇ ਕਿਹਾ ਕਿ ਪੱਤਰਕਾਰ ਭਾਈਚਾਰਾ ਹਮੇਸ਼ਾ ਹੀ ਲੋਕਾਂ ਦੀਆਂ ਸਮੱਸਿਆਵਾਂ ਨੂੰ ਪ੍ਰਸ਼ਾਸਨ ਤੱਕ ਪਹੁੰਚਾਉਂਦਾ ਰਹਿੰਦਾ ਇਸ ਮੌਕੇ ਪੱਤਰਕਾਰਾਂ ਨੇ ਜਾਣਕਾਰੀ ਦਿੰਦਿਆਂ ਕਿਹਾ ਕਿ ਡੀਸੀ ਮੈਡਮ ਦੇ ਨਾਲ ਕਿਸੇ ਵੀ ਪੱਤਰਕਾਰ ਦਾ ਕੋਈ ਨਿੱਜੀ ਵੈਰ ਵਿਰੋਧ ਨਹੀਂ ਸੀ ਬਲਕਿ ਸਿਵਲ ਪ੍ਰਸ਼ਾਸਨ ਸੰਬੰਧੀ ਖਬਰਾਂ ਦੀ ਪੂਰਤੀ ਲਈ ਡੀਸੀ ਮੈਡਮ ਦਾ ਪੱਖ ਨਾ ਮਿਲਣ ਤੇ ਇਹ ਵਿਵਾਦ ਪੱਖਿਆ ਸੀ ਜੋ ਅੱਜ ਮੀਟਿੰਗ ਦੇ ਵਿੱਚ ਖਤਮ ਹੋਇਆ ਤਾਂ ਅੱਗੇ ਤੁਸੀਂ ਵੀ ਸੁਣੋ ਪੱਤਰਕਾਰ ਭਾਈ ਚਾਰੇ ਦੇ ਵੱਲੋਂ ਹੋਰ ਕੀ ਕਿਹਾ ਗਿਆ ਫਾਜ਼ਲ ਕਾਦੀ ਸਮੂਹ ਪੱਤਰਕਾਰਾਂ ਦੀ ਅਤੇ ਡਿਪਟੀ ਕਮਿਸ਼ਨਰ ਫਾਜ਼ਲ ਕਾਦੀ ਇੱਕ ਅਹਿਮ ਮੀਟਿੰਗ ਹੋਈ ਹੈ ਦੱਸ ਦिए ਕਿ ਬੀਤੇ ਕਈ ਦਿਨਾ ਤੋਂ ਡਿਪਟੀ ਕਮਿਸ਼ਨਰ ਫਾਜ਼ਲ ਕਾ ਅਤੇ ਪੱਤਰਕਾਰਾਂ ਦੇ ਵਿੱਚ ਇੱਕ ਵਿਵਾਦ ਚੱਲ ਰਿਹਾ ਸੀ ਇੱਕ ਡਿਸਪਿਊਟ ਚੱਲ ਰਿਹਾ ਸੀ ਉਹ ਡਿਸਪਿਊਟ ਕਿਸੇ ਵੀ ਪੱਤਰਕਾਰ ਦਾ ਪਰਸਨਲ ਨਹੀਂ ਸੀ ਕੋਈ ਨਿੱਜੀ ਨਹੀਂ ਸੀ ਜਿਹੜੇ ਪੱਤਰਕਾਰ ਸਾਥੀ ਗਰਾਊਂਡ ਦੇ ਵਿੱਚ ਕੰਮ ਕਰਦੇ ਨੇ ਚਾਹੇ ਉਹ ਪ੍ਰਿੰਟ মিডিਆ ਨਾਲ ਸੰਬੰਧਿਤ ਹੋਣ ਚਾਹੇ ਇਲੈਕਟ੍ਰੋਨਿਕ মিডিਆ ਨਾਲ ਸੰਬੰਧਿਤ ਹੋਣ ਕਿਸੇ ਵੀ ਖਬਰ ਨੂੰ ਲਾਉਣ ਵਾਸਤੇ ਇੱਕ ਪੱਖ ਲੈਣਾ ਐਮ ਔਰ ਜ਼ਰੂਰੀ ਹੁੰਦਾ ਹੈ ਉਹਦੇ ਵਾਸਤੇ ਮੈਡਮ ਤੱਕ ਜਿਹੜੀ ਅਪਰੋਚ ਹੈ ਉਹ ਪੱਤਰਕਾਰ ਕਰਦੇ ਸੀ ਪਰ ਉਹਨਾਂ ਵੱਲੋਂ ਜਿਹੜਾ ਕੋਈ ਰਿਪਲਾਈ ਨਹੀਂ ਦਿੱਤਾ ਜਾਂਦਾ ਸੀ ਉਹਨਾਂ ਦੇ ਕਹਿਣ ਮੁਤਾਬਕ ਜਾਂ ਉਹਨਾਂ ਦੇ ਸਟਾਫ ਦੇ ਕਹਿਣ ਮੁਤਾਬਕ ਕਿ ਉਹ ਸ਼ਡਿਊਲ ਉਹਨਾਂ ਦਾ ਬਿਜੀ ਹੈ ਜਾਂ ਉਹਨਾਂ ਨੇ ਕਿਹਾ ਕਿ ਕਿਤੇ ਨਾ ਕਿਤੇ ਪੱਤਰਕਾਰਾਂ ਅਤੇ ਡਿਪਟੀ ਕਮਿਸ਼ਨਰ ਦੇ ਵਿੱਚ ਇੱਕ ਕਮਿਊਨੀਕੇਸ਼ਨ ਗੈਪ ਬਣਾ ਰਿਹਾ ਇਸ ਕਰਕੇ ਇਹ ਜਿਹੜਾ ਵਿਵਾਦ ਵਧਿਆ ਔਰ ਇਹਦੇ ਵਿੱਚ ਇਸ ਵਿਵਾਦ ਨੂੰ ਜਿਹੜਾ ਨਵੇੜਨ ਦੇ ਵਿੱਚ ਜਿਹੜਾ ਇਥੋਂ ਦੇ ਬਕਾਇਦਾ ਇੱਕ ਚਾਰਜ ਲਿਆ ਹੈ ਡੀਪੀਆਰਓ ਸਰਦਾਰ ਅਮਰੀਕ ਸਿੰਘ ਜਿਹੜੇ ਫਰੀਦਕੋਟ ਡੀਪੀਆਰਓ ਸਾਹਿਬ ਨੇ ਔਰ ਨਾਲ ਜ਼ਿਲ੍ਹੇ ਦੇ ਐਸਐਸਪੀ ਸਰਦਾਰ ਗੁਰਮੀਤ ਸਿੰਘ ਨੇ ਉਹਨਾਂ ਨੇ ਇੱਕ ਵਧੀਆ ਭੁੰਕਾ ਨਵਾਉਂਦਿਆਂ ਜ਼ਿਲ੍ਹੇ ਦੇ ਸਮੂਹ ਪੱਤਰਕਾਰਾਂ ਨੂੰ ਇਸ ਗੱਲ ਦੀ اپیل ਕੀਤੀ ਹੈ ਕਿ ਜੇਕਰ ਪੱਤਰਕਾਰ ਤੇ ਪ੍ਰਸ਼ਾਸਨ ਅਲੱਗ-ਅਲੱਗ ਚੱਲੇਗਾ ਤਾਂ ਜਿਹੜੀ ਹੈ ਉਹ ਸਮਾਜ ਦਾ ਭਲਾ ਨਹੀਂ ਹੋ ਸਕਦਾ ਔਰ ਮਿਲ ਕੇ ਚੱਲੋ ਜਿਹੜੀਆਂ ਅਸੀਂ ਸਕੀਮਾਂ ਨੇ ਜਾਂ ਲੋਕਾਂ ਪ੍ਰਤੀ ਲਾਭ ਲੈ ਕੇ ਜਾਣੇ ਨੇ ਉਹ ਪੱਤਰਕਾਰਾਂ ਤੋਂ ਬਿਨਾ ਮੀਡੀਆ ਤੋਂ ਬਿਨਾ ਨਹੀਂ ਲੈ ਜਾਏ ਜਾ ਸਕਦੇ ਇਸ ਲਈ ਉਹਨਾਂ ਨੇ ਲੋੜ ਸਮਝੀ ਔਰ ਉਹਨਾਂ ਨੇ ਇੱਕ ਮੀਟਿੰਗ ਜਿਹੜੀ ਅੱਜ ਹੈ ਉਹ ਡਿਪਟੀ ਕਮਿਸ਼ਨਰ ਫਾਜ਼ਲਕਾ ਮੈਡਮ ਅਮਰਪ੍ਰੀਤ ਕੌਰ ਸੰਧੂ ਜੀ ਨਾਲ ਕਰਵਾਈ ਹੈ ਔਰ ਬੜੇ ਸੁਖਾਵੇਂ ਮਾਹੌਲ ਦੇ ਵਿੱਚ ਮੀਟਿੰਗ ਹੋਈ ਹੈ ਔਰ ਡਿਪਟੀ ਕਮਿਸ਼ਨਰ ਵੱਲੋਂ ਇਸ ਗੱਲ ਦਾ ਸਮੂਹ ਫਾਜ਼ਲਕਾ ਦੇ ਪੱਤਰਕਾਰ ਸਾਥੀਆਂ ਨੂੰ વિશ્વાસ ਦਿਵਾਇਆ ਗਿਆ ਹੈ ਕਿ ਪਹਿਲਾਂ ਜਿਹੜਾ ਗੈਪ ਸੀ ਉਹ ਗੈਪ ਖਤਮ ਕਰਦੇ ਆਂ ਇਨ ਫਿਊਚਰ ਜਿਹੜਾ ਇਹ ਰਿਸ਼ਤਾ ਉਹ ਵਧੀਆ ਟਾਂਗ ਦੇ ਨਾਲ ਉਹ ਬਣਿਆ ਰਹੇਗਾ ਜਦੋਂ ਵੀ ਡੀਸੀ ਦੇ ਦਫ਼ਤਰ ਦੇ ਵਿੱਚ ਕੋਈ ਵੀ ਪੱਤਰਕਾਰ ਆਏ ਉਹ ਜਦੋਂ ਮਰਜ਼ੀ ਆ ਸਕਦਾ ਉਹਦੇ ਲਈ ਖੁੱਲੇ ਦਰਵਾਜ਼ੇ ਨੇ ਔਰ ਹਰ ਤਰ੍ਹਾਂ ਦੀ ਪੱਤਰਕਾਰਾਂ ਨੂੰ ਜਿਹੜਾ ਹੈ ਉਹ ਸਪੋਰਟ ਕੀਤੀ ਜਾਵੇਗੀ ਜਿਹੜੇ ਪਬਲਿਕ ਇਸ਼ੂ ਨੇ ਜਿਹੜੇ ਉਠਾਉਂਦੇ ਨੇ ਉਹਦੇ ਵਾਸਤੇ ਉਹਨਾਂ ਨੂੰ ਜਿਹੜਾ ਹੈਗਾ ਉਹ ਪੱਤਰਕਾਰਾਂ ਨੂੰ ਖਾਸ ਤੌਰ ਤੇ ਸਲੂਟ ਕੀਤਾ ਜਾਏਗਾ ਇਸ ਲਈ ਅੱਜ ਸਮੂਹ ਪੱਤਰਕਾਰ ਭਾਈਚਾਰੇ ਨੇ ਇੱਕ ਸੁਖਾਵੇ ਮਾਹੌਲ ਦੇ ਵਿੱਚ ਜਿਹੜਾ ਬੈਠ ਕੇ ਜਿਹੜੀ ਮੀਟਿੰਗ ਹੋਈ ਹੈ ਉਹ ਜਿਹੜਾ ਲੰਮੇ ਸਮੇਂ ਤੋਂ ਵਿਵਾਦ ਚੱਲ ਰਿਹਾ ਸੀ ਰੇੜਕਾ ਚੱਲ ਰਿਹਾ ਸੀ ਉਹ ਰੇੜਕਾ ਬਿਲਕੁਲ ਖਤਮ ਹੋ ਗਿਆ ਇਸ ਰੇੜਕੇ ਨੂੰ ਖਤਮ ਕਰਾਉਣ ਦੇ ਵਿੱਚ ਐਸਐਸਪੀ ਸਾਹਿਬ ਜਾਂ ਡੀਪੀਆਰਓ ਸਾਹਿਬ ਦਾ ਇੱਕ ਅਹਿਮ ਰੋਲ ਹੈ ਸੀਨੀਅਰ ਪੱਤਰਕਾਰਾਂ ਦਾ ਇੱਕ ਅਹਿਮ ਰੋਲ ਹੈ ਉਹਨਾਂ ਨੇ ਪੂਰੇ ਪੱਤਰਕਾਰ ਭਾਈਚਾਰੇ ਨੂੰ ਇੱਕ ਲੜੀ ਵਿੱਚ ਪ੍ਰੂਨ ਦਾ ਵੀ ਕੰਮ ਕੀਤਾ ਹੈ ਇੱਕ ਜੁਟਤਾ ਦਾ ਜਿਹੜਾ ਪੱਤਰਕਾਰ ਭਰਾਵਾਂ ਨੇ ਉਹ ਇੱਕ ਸਬੂਤ ਦਿੱਤਾ ਹੈ ਮੈਂ ਸਾਰੇ ਪੱਤਰਕਾਰ ਭਰਾਵਾਂ ਨੂੰ ਇਸ ਗੱਲ ਸਲੂਟ ਕਰਦਾ ਹਾਂ ਕਿ ਉਹਨਾਂ ਨੇ ਇੱਕ ਸੱਦੇ ਤੇ ਪਹਿਲਾਂ ਇੱਕ ਵੱਡੀ ਮੀਟਿੰਗ ਸੱਦੀ ਅੱਜ ਇੱਕ ਸੱਦੇ ਤੇ ਜਿਹੜਾ ਉਹਨਾਂ ਨੇ ਆ ਕੇ ਡਿਫਰਨਸੀਏਸ਼ਨ ਦੇ ਨਾਲ ਮੀਟਿੰਗ ਕਰਕੇ ਇਸ ਗੱਲ ਦਾ ਫੈਸਲਾ ਲਿਆ ਹੈ ਕਿ ਭਵੇਖ ਦੇ ਵਿੱਚ ਜਿਹੜਾ ਸਾਡਾ ਸੰਘਰਸ਼ ਚੱਲ ਰਿਹਾ ਸੀ ਉਹ ਸਮਾਪਤ ਕਰ ਦਿੱਤਾ ਗਿਆ ਹੈ ਅਸੀਂ ਉਮੀਦ ਕਰਦੇ ਹਾਂ ਕਿ ਇਸ ਤਰ੍ਹਾਂ ਦੀ ਦੁਬਾਰਾ ਨੌਬਤ ਨਾ ਆਵੇ ਅਸੀਂ ਉਮੀਦ ਇਹੀ ਕਰਾਂਗੇ ਪਰ ਜੇਕਰ ਕਿਸੇ ਤਰ੍ਹਾਂ ਵੀ ਕਿਸੇ ਵੀ ਪੱਤਰਕਾਰ ਸਾਥੀ ਨੂੰ ਕੋਈ ਅਫੀਸਰ ਨਾਲ ਜਾਂ ਕਿਤੇ ਹੋਰ ਪ੍ਰਸ਼ਾਸਨ ਦੇ ਨਾਲ ਕੋਈ ਦਿੱਕਤ ਆਏਗੀ ਤੇ ਇਹ ਪੱਤਰਕਾਰ ਭਾਈਚਾਰਾ ਇਸੇ ਤਰ੍ਹਾਂ ਜਿਹੜਾ ਚਟਾਨਣ ਵਾਲ ਆਪਣੇ ਨੇ ਸਾਥੀਆਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਹੈ ਅੱਜ ਤੋਂ ਬਾਅਦ ਜਿਹੜਾ ਡੀਸੀ ਨਾਲ ਰੇੜਕਾ ਸੀ ਉਹ ਬਿਲਕੁਲ ਖਤਮ ਹੈ ਔਰ ਅਮੀਰ ਕਰਾਂਗੇ ਕਿ ਡਿਪਟੀ ਕਮਿਸ਼ਨਰ ਪੱਤਰਕਾਰਾਂ ਦੇ ਨਾਲ ਵਧੀਆ ਇੱਕ ਫੈਮਿਲੀ ਦੇ ਤੌਰ ਤੇ ਇੱਕ ਵਧੀਆ ਜਿਹੜਾ ਚੌਥੇ ਥੰਮ ਦੇ ਤੌਰ ਤੇ ਲੋਕਤੰਤਰ ਦੇ ਤੌਰ ਤੇ ਉਹਨੂੰ ਸਮਝਦੇ ਹੋਏ ਉਹਨਾਂ ਨਾਲ ਸਹਿਯੋਗ ਕਰਨਗੇ ਅਸੀਂ ਵੀ ਉਹਨਾਂ ਦੇ ਨਾਲ ਸਹਿਯੋਗ ਕਰਾਂਗੇ ਅੱਜ ਤੋਂ ਬਾਅਦ ਮਟਮਟਾ ਜਿਹੜਾ ਹੈਗਾ ਸੀ ਉਹ ਖਤਮ ਹੋ ਚੁੱਕਿਆ ਹੈ ਮੀਟਿੰਗ ਬੜੇ ਵਧੀਆ ਮਾਹੌਲ 'ਚ ਸਾਰੇ ਪੱਤਰਕਾਰਾਂ ਨੇ ਸੈਟੀਸਫਾਈ ਨੇ ਅੱਗੇ ਤੋਂ ਕੋਈ ਸਮੱਸਿਆ ਆਏਗੀ ਤਾਂ ਕੋਈ ਗੱਲ ਨਹੀਂ ਫਿਰ ਦੁਬਾਰਾ ਇਕੱਠੇ ਹੋ ਜਾਗੇ ਪਰ ਪਹਿਲੀ ਗੱਲ ਹੈ ਜਿਸ ਸੰਮੋਹ ਚ ਮੀਟਿੰਗ ਹੋਈ ਹੈ ਲੱਗਦਾ ਨਹੀਂ ਵੀ ਕੋਈ ਦੁਬਾਰਾ ਸਮੱਸਿਆ ਆਵੇ ਸਰ ਸੋਸ਼ਲ ਮੀਡੀਆ ਦਾ ਵੀ ਜਿਹੜੇ ਪ੍ਰੈਸ ਦਾ ਮਸਲਾ ਉਠਾਇਆ ਗਿਆ ਸੀ ਉਸ ਤੇ ਕੀ ਡਵਲਪ ਹੋ ਰਿਹਾ ਹੈ ਦੇਖੋ ਜੀ ਸਾਰੇ ਇੱਕੋ ਹੀ ਇੱਕੋ ਹੀ ਮਾਲਾ ਦੇ ਮੋਤੀ ਨੇ ਜੀ ਭਾਵੇਂ ਪ੍ਰਿੰਟ ਮੀਡੀਆ ਹੈ ਭਾਵੇਂ ਸੋਸ਼ਲ ਮੀਡੀਆ ਹੈ ਕੋਈ ਵੀ ਹੈ ਸਾਰੇ ਇੱਕੋ ਮਾਲਾ ਦੇ ਮੋਤੀ ਨੇ ਸਭ ਦਾ ਪੂਰਾ ਮਾਨ ਸਨਮਾਨ ਹੋਏਗਾ ਡੀਸੀ ਮੈਡਮ ਨੇ ਪੂਰਾ ਆਸ਼ਵਾਸ਼ਣ ਦਿੱਤੇ